ਸਤਿਕਾਰਯੋਗ ਮੁਲਾਜ਼ਮ ਤੇ ਪੈਨਸ਼ਨਰ ਸਾਥੀਓ, ਅੱਜ ਜਦੋਂ ਅਸੀਂ ਚੋਣ ਪ੍ਰਕਿਰਿਆ ਵਿੱਚ ਦੀ ਲੰਘ ਰਹੇ ਹਾਂ, ਪੂਰਾ ਦੇਸ਼ ਨਵੀਂ ਪਾਰਲੀਮੈਂਟ ਦੀ ਚੋਣ ਕਰਨ ਜਾ ਰਿਹਾ ਹੈ ਤੇ ਅੱਜ ਸਾਡੇ ਸਾਹਮਣੇ ਬੜੇ ਮੁੱਖ ਸਵਾਲ ਨੇ ਕਿ ਦੇਸ਼ ਦੀ ਹਕੂਮਤ ਤੇ ਕਾਰਪੋਰੇਟਾਂ ਦਾ ਇੱਕ ਅਜਿਹਾ ਦੇਸ਼ ਦੇ ਅੰਦਰ ਇੱਕ ਗੱਠਜੋੜ ਬਣ ਚੁੱਕਿਆ ਹੈ, ਜੋ ਕਾਰਪੋਰੇਟ ਪੱਖੀ ਨੀਤੀਆਂ ਲੱਦ ਕੇ ਦੇਸ਼ ਦੇ ਲੋਕਾਂ ਦੇ ਨੂੰ ਬੁਰੀ ਤਰ੍ਹਾਂ ਪ੍ਰਭਾਵਿਤ ਕਰ ਰਿਹਾ ਹੈ। ਪੁਰਾਣੀ ਪੈਨਸ਼ਨ ਦੀ ਬਹਾਲੀ ਹੁਣ ਤੱਕ ਨਾ ਹੋਣਾ, ਕਿਸਾਨੀ ਲਈ ਕਾਨੂੰਨੀ ਤੌਰ 'ਤੇ ਐਮ ਐਸ ਪੀ ਨੂੰ ਕਾਨੂੰਨੀ ਸ਼ਕਲ ਨਾ ਦੇਣਾ, ਇਹ ਇਸ ਗੱਲ ਦੀ ਗਵਾਹੀ ਭਰਦੇ ਨੇ। ਪਿਛਲੇ ਦਿਨੀਂ ਸਾਡੇ ਪ੍ਰਧਾਨ ਮੰਤਰੀ ਜੀ ਵੱਲੋਂ ਪਾਰਲੀਮੈਂਟ ਵਿੱਚ ਇਹ ਬਿਆਨ ਦੇਣਾ ਕਿ ਪੁਰਾਣੀ ਪੈਨਸ਼ਨ ਸਕੀਮ ਬਹੁਤ ਨੁਕਸਦਾਰ ਹੈ ਅਤੇ ਦੇਸ਼ ਦੇ ਉੱਤੇ ਭਾਰ ਹੈ, ਇਹ ਸਭ ਕੁਛ ਕਾਰਪੋਰੇਟਾਂ ਦੇ ਇਸ਼ਾਰਿਆਂ 'ਤੇ ਕੀਤਾ ਜਾ ਰਿਹਾ ਹੈ ਔਰ ਆਵਾਮ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ। ਅੱਜ ਜਦੋਂ ਅਸੀਂ ਚੋਣਾਂ ਵਿੱਚੋਂ ਲੰਘ ਰਹੇ ਹਾਂ, ਸਾਨੂੰ ਇਹ ਗੱਲਾਂ ਪੂਰੀ ਤਰ੍ਹਾਂ ਦੇਖਣੀਆਂ ਹੋਣਗੀਆਂ ਕਿ ਦੇਸ਼ ਦੀ ਹਕੂਮਤ ਤੇ ਕਾਰਪੋਰੇਟਾਂ ਦਾ ਗੱਠਜੋੜ ਵਿਅਕਤੀਵਾਦ ਦੀ ਲੜਾਈ ਵਿੱਚ ਉਲਝਾਉਣਾ ਚਾਹੁੰਦਾ ਹੈ, ਮੁੱਦਿਆਂ ਤੋਂ ਪਾਸੇ ਜਾ ਕੇ ਵਿਅਕਤੀਵਾਦ ਦੀ ਲੜਾਈ ਪੇਸ਼ ਕਰ ਰਿਹਾ ਹੈ, ਜਦ ਕਿ ਇਸ ਵੇਲੇ ਦੇਸ਼ ਦੇ ਅੰਦਰ ਨੀਤੀਆਂ ਦੀ ਲੜਾਈ ਆ। ਇਹਨਾਂ ਨੀਤੀਆਂ ਨੂੰ ਕਿਵੇਂ ਪਾਂਚ ਦਿੱਤੀ ਜਾਵੇ, ਉਹ ਸਾਡੇ ਸਵਾਲ ਮੁੱਖ ਸਵਾਲ ਆ ਸਾਡੇ ਸਾਹਮਣੇ ਕਿ ਨਵੀਂ ਆ ਰਹੀ ਪਾਰਲੀਮੈਂਟ, ਉਸ ਦੇ ਵਿੱਚ ਦੇਸ਼ ਦੀ ਹਕੂਮਤ ਨੂੰ ਲਾਂਭੇ ਕੀਤਾ ਜਾਵੇ। ਮੁਲਾਜ਼ਮ ਤੇ ਪੈਨਸ਼ਨਰ ਸਮਾਜ ਦਾ ਇੱਕ ਚੇਤਨ ਵਰਗ ਨੇ, ਡਿਊਟੀ ਬਣਦੀ ਆ ਕਿ ਜਿਹੜੀਆਂ ਨੀਤੀਆਂ, ਜਿਹੜੀ ਰਾਜਨੀਤੀ ਤੁਹਾਡੇ ਜੀਵਨ ਨੂੰ ਪ੍ਰਭਾਵਿਤ ਕਰ ਰਹੀ ਹੈ, ਉਸ ਰਾਜਨੀਤੀ ਨੂੰ ਸੱਤਾ ਤੋਂ ਪਾਸੇ ਕੀਤਾ ਜਾਵੇ। ਇਹੀ ਅੱਜ ਦਾ ਜਿਹੜਾ ਮੁੱਖ ਸਵਾਲ ਆ ਦੇਸ਼ ਦੇ ਲੋਕਾਂ ਦੇ ਅੱਗੇ ਅੱਗੇ ਜਿਸ ਨੂੰ ਜਿਹੜਾ ਹੈ ਪੂਰੀ ਤਰ੍ਹਾਂ ਸ਼ਿੱਦਤ ਦੇ ਨਾਲ ਜਿਹੜਾ ਆ ਅੱਗੇ ਆਉਣਾ ਚਾਹੀਦਾ ਹੈ। ਇਹਨਾਂ ਨੀਤੀਆਂ ਨੂੰ ਪਾਂਚ ਦੇਣ ਲਈ, ਇਸ ਦੇਸ਼ ਦੀ ਹਕੂਮਤ ਨੂੰ ਜਿਹੜਾ ਲਾਂਭੇ ਕਰਨ ਦੇ ਲਈ, ਕਾਰਪੋਰੇਟਾਂ ਦੇ ਗੱਠਜੋੜ ਨੂੰ ਲਾਂਭੇ ਕਰਨ ਦੇ ਲਈ ਇਹ ਸਾਨੂੰ ਅੱਗੇ ਆਉਣਾ ਪਏਗਾ।